ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਵਿਖੇ ਕਰਵਾਇਆ ਗਿਆ ਸਾਲਾਨਾ ਸਮਾਗਮ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ। ਜੀ ਹਾਂ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਦੇ ਰੂਪ ਵਿੱਚ ਸਮਾਜਿਕ ਪੱਖੀ ਸਮਾਜ ਸੇਵੀ ਸਰਦਾਰ ਜਸਵਿੰਦਰ ਸਿੰਘ ਯੂਕੇ, ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸ਼ਿਰਕਤ ਕੀਤੀ। ਰਾਜਨੀਤਿਕ ਮਹਿਮਾਨ ਦੇ ਰੂਪ ਵਿੱਚ ਹਲਕਾ ਜੀਰਾ ਦੇ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ, ਮਾਰਕੀਟ ਕਮੇਟੀ ਚੇਅਰਮੈਨ ਫੌਜੀ ਸੁਖਦੇਵ ਸਿੰਘ ਅਤੇ ਨਗਰ ਪੰਚਾਇਤ ਪ੍ਰਧਾਨ ਮੱਲਾਂਵਾਲਾ ਖਾਸ ਬੀਬੀ ਕਰਮਜੀਤ ਕੌਰ ਦੇ ਫਰਜ਼ੰਦ ਸਰਦਾਰ ਮਹਾਂਵੀਰ ਸਿੰਘ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਮਿਊਨਿਸਪਲ ਕਮੇਟੀ ਮੱਲਾਂਵਾਲਾ ਖਾਸ ਦੇ ਐਮਸੀ ਸਾਹਿਬਾਨ ਅਤੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਸਰਪੰਚ, ਲੰਬਰਦਾਰ ਸਾਹਿਬਾਨਾਂ ਨੇ ਸ਼ਿਰਕਤ ਕੀਤੀ। ਬੱਚਿਆਂ ਵੱਲੋਂ ਰਸ ਭਰੀ ਆਵਾਜ਼ ਦੇ ਵਿੱਚ ਸ਼ਬਦ ਗਾਇਨ, ਧਾਰਮਿਕ ਗੀਤ, ਕੋਰੀਓਗ੍ਰਾਫੀ, ਗੱਤਕਾ ਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ। ਮਹਾਰਾਜਾ ਦਲੀਪ ਸਿੰਘ ਨਾਟਕ ਨਾਲ ਬੱਚਿਆਂ ਨੇ ਸਭ ਨੂੰ ਅਚੰਭਿਤ ਕਰ ਦਿੱਤਾ। ਬੱਚਿਆਂ ਦੇ ਵਿਦੇਸ਼ ਵਿੱਚ ਵਸ ਜਾਣ ਕਾਰਨ ਪੇਸ਼ ਆਉਂਦੀਆਂ ਮੁਸ਼ਕਲਾਂ ਬਾਰੇ ਪੇਸ਼ਕਾਰੀ, ਬੱਚਿਆਂ ਨੂੰ ਸਖਤ ਮਿਹਨਤ ਦੇ ਉਦੇਸ਼ ਨਾਲ ਭਰਪੂਰ ਨਾਟਕ, ਜਵਾਨਾਂ ਅਤੇ ਕਿਸਾਨਾਂ ਨੂੰ ਯਾਦ ਕਰਦੀ ਪੇਸ਼ਕਾਰੀ ਬੱਚਿਆਂ ਵੱਲੋਂ ਬੜੇ ਮਨਮੋਹਕ ਅੰਦਾਜ਼ ਵਿੱਚ ਪੇਸ਼ ਕੀਤੀ ਗਈ। ਬੱਚਿਆਂ ਵੱਲੋਂ ਸਿੱਖੀ ਦੀ ਮਹੱਤਤਾ ਨੂੰ ਦਰਸਾਉਂਦੀ ਪੇਸ਼ਕਾਰੀ, ਵੈਸਟਰਨ ਡਾਂਸ, ਲੋਕ ਗੀਤ ਅਤੇ ਹੋਰ ਕਈ ਤਰ੍ਹਾਂ ਦੀ ਐਕਟੀਵਿਟੀ ਸਰੋਤਿਆਂ ਨੂੰ ਮੰਤਰ ਮੁਗਧ ਕਰ ਗਈਆਂ। ਮੁੱਖ ਮਹਿਮਾਨ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਵੱਲੋਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਮੌਕੇ ਪ੍ਰੀਖਿਆਵਾਂ ਵਿੱਚ ਸ਼ਾਨਦਾਰ ਨਤੀਜਾ ਪੇਸ਼ ਕਰਨ ਵਾਲੇ ਬੱਚਿਆਂ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ, ਜਿਸ ਦੌਰਾਨ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਸਮਾਜ ਸੇਵੀ ਸਰਦਾਰ ਜਸਵਿੰਦਰ ਸਿੰਘ ਜੀ ਵੱਲੋਂ ਬੱਚਿਆਂ ਨੂੰ ਵਿੱਦਿਆ ਦੇ ਨਾਲ-ਨਾਲ ਇੱਕ ਚੰਗੇ ਇਨਸਾਨ ਬਣਨ ਦੇ ਗੁਣਾਂ ਦੀ ਮਹੱਤਤਾ ਬਾਰੇ ਜਾਗਰੂਕ ਕੀਤਾ ਗਿਆ। ਬੱਚਿਆਂ ਦੀ ਵਧੀਆ ਪੇਸ਼ਕਾਰੀ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮਾਸਟਰ ਸੁਖਵਿੰਦਰ ਸਿੰਘ ਜੀ ਅਤੇ ਵਾਈਸ ਪ੍ਰਿੰਸੀਪਲ ਜੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਮੈਨੇਜਮੈਂਟ ਕਮੇਟੀ ਅਤੇ ਪ੍ਰਿੰਸੀਪਲ ਸਰਦਾਰ ਸੁਖਵਿੰਦਰ ਸਿੰਘ ਕਾਬਲ ਕੋਟੀਆ, ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂ ਸਰਦਾਰ ਇਕਬਾਲ ਸਿੰਘ, ਚੇਅਰਮੈਨ ਸਕੂਲ ਪ੍ਰਬੰਧਕ ਕਮੇਟੀ ਗਿਆਨੀ ਆਤਮਾ ਸਿੰਘ, ਸਰਦਾਰ ਭਾਈ ਬਚਿੱਤਰ ਸਿੰਘ, ਬਾਬਾ ਨਿਰਮਲ ਸਿੰਘ, ਭਾਈ ਬਲਕਾਰ ਸਿੰਘ ਜੀ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਬੱਚਿਆਂ ਦੇ ਮਾਪਿਆਂ ਦਾ ਧੰਨਵਾਦ ਕੀਤਾ ਗਿਆ। ਵਾਈਸ ਪ੍ਰਿੰਸੀਪਲ ਜੀ ਵੱਲੋਂ ਸਾਲਾਨਾ ਰਿਪੋਰਟ ਪੜ੍ਹੀ ਗਈ ਅਤੇ ਭਵਿੱਖ ਵਿੱਚ ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਉਲੇਖ ਕੀਤਾ ਗਿਆ। ਇਸ ਤਰ੍ਹਾਂ ਸਕੂਲ ਦਾ ਸਾਲਾਨਾ ਸਮਾਗਮ ਅਮਿੱਟ ਯਾਦਾਂ ਛੱਡਦਾ ਹੋਇਆ ਯਾਦਗਾਰੀ ਹੋ ਨਿਬੜਿਆ। ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ, ਪ੍ਰਿੰਸੀਪਲ, ਟੀਚਿੰਗ ਅਤੇ ਨਾਨ ਟੀਚਿੰਗ ਸਮੂਹ ਸਟਾਫ ਅਤੇ ਵਿਦਿਆਰਥੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਦੇਖੋ ਇਸ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।
ਕੀ ਕਹੋਗੇ?
ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਵਿਖੇ ਜਿਹੜਾ ਇਨਾਮ ਵੰਡ ਸਮਾਰੋਹ ਹੋਇਆ ਹੈ, ਜਿਨ੍ਹਾਂ ਵਿੱਚ ਜਿਹੜਾ ਹੈ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਮਾਪੇ ਸ਼ਾਮਲ ਹੋਏ ਹਨ। ਅ ਇਸ ਤੋਂ ਇਲਾਵਾ ਜਿਹੜਾ ਇੱਥੇ ਬੱਚਿਆਂ ਨੇ ਜਿਹੜਾ ਇੱਕ ਅ, ਧਾਰਮਿਕ ਤੇ ਸਮਾਜਿਕ ਵਿਸ਼ਿਆਂ ਨਾਲ ਸੰਬੰਧਿਤ ਜਿਹੜਾ ਪ੍ਰੋਗਰਾਮ ਪੇਸ਼ ਕੀਤਾ ਹੈ, ਜਿਹੜਾ ਕਿ ਮਾਪਿਆਂ ਨੇ ਜਿਹੜਾ ਉਹ ਜਿਹਦੇ ਵਿੱਚ ਬੜੀ ਰੁਚੀ ਦਿਖਾਈ ਹੈ ਤੇ ਬੱਚਿਆਂ ਨੂੰ ਵੀ ਉਤਸ਼ਾਹਿਤ ਕਰਨ ਲਈ ਜਿਹੜਾ ਹੈ।
ਰੁਚੀ ਦਿਖਾਈ।
ਇਹਨਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ ਹੈ। ਪੂਰੇ ਸਾਲ ਦੇ ਵਿੱਚ ਬੱਚਿਆਂ ਨੇ ਜਿਹੜੀਆਂ ਆਪਣੀਆਂ ਵਿੱਦਿਅਕ ਪ੍ਰਾਪਤੀਆਂ ਜਾਂ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਪ੍ਰਾਪਤੀਆਂ ਤੇ ਖੇਡਾਂ ਦੇ ਪੱਧਰ ਵਿੱਚ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਤੇ ਉਹਨਾਂ ਲਈ ਵੀ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਜੀ।
ਮੈਂ ਜਿਹੜਾ ਸਾਰੇ ਬੱਚਿਆਂ ਨੂੰ ਜਿਹੜਾ ਵੈ ਇਸ ਪ੍ਰਾਪਤੀਆਂ ਦੇ ਲਈ ਉਹਨਾਂ ਨੂੰ ਜਿਹੜਾ ਵਧਾਈ ਦਿੰਦੀ ਹਾਂ ਤੇ ਅੱਗੋਂ ਵੀ ਉਮੀਦ ਕਰਦੇ ਹਾਂ ਕਿ ਉਹ ਹੋਰ ਤਰੱਕੀ ਕਰਨਗੇ।
ਜੀ।
ਧੰਨਵਾਦ।
ਜੀ ਵਿਧਾਇਕ ਸਾਹਿਬ, ਅੱਜ ਪਿੰਡ ਫੱਤੇਵਾਲਾ ਪਹੁੰਚੇ ਹੋ ਇਨਾਮ ਵੰਡ ਸਮਾਗਮ ਸਕੂਲ ਦੇ ਵਿੱਚ, ਕੀ ਕਹੋਗੇ?
ਇਲਾਕੇ ਦੀ ਲੋੜ ਨੂੰ ਵੇਖਦੇ ਹੋਏ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਕੋਈ ਵੀ ਚੰਗਾ ਨੇੜੇ ਤੇੜੇ ਵੱਡਾ ਸਕੂਲ ਹੈ ਨਹੀਂ ਸੀਗਾ, ਕਿਉਂਕਿ ਨੇੜੇ ਆਸੇ-ਪਾਸੇ ਆਲੇ ਦੁਆਲੇ ਬੱਚੇ ਪਿੰਡਾਂ ਤੋਂ ਕਾਫੀ ਪਰੇਸ਼ਾਨ ਹੁੰਦੇ ਸੀ, ਜਾਣਾ ਪੈਂਦਾ ਸੀ ਉੱਥੇ। ਉਸ ਗੱਲ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਇੱਥੇ ਜਿਹੜਾ ਸਕੂਲ ਕੀ ਖੋਲ੍ਹਿਆ, ਬਹੁਤ ਵਧੀਆ ਪੜ੍ਹਾਈ ਆ, ਵਧੀਆ ਇੱਥੇ ਟੀਚਰ ਨੇ। ਮੈਂ ਸਾਡੇ ਫਤਿਹਗੜ੍ਹ ਸਭਰਾ ਬਾਬਾ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਬੜੀ ਅਹਿਮ ਜਗ੍ਹਾ ਬਣੀ ਆ। ਮੈਂ ਇਹ ਪਿਛਲੇ ਪ੍ਰੋਗਰਾਮ ਤੇ ਵੀ ਇਹਨਾਂ ਨੇ ਮੈਨੂੰ ਸੱਦਿਆ, ਐਤਕੀ ਵੀ ਮੈਂ ਜਾਂਦਾ ਸਕੂਲਾਂ ਦੇ ਵਿੱਚ ਪ੍ਰੋਗਰਾਮ ਲੋਕੀ ਕਰਾਉਂਦੇ ਆ, ਆਮ ਹੀ ਸਾਨੂੰ ਸੱਦਦੇ ਆ, ਪਰ ਇਹੋ ਜਿਹੇ ਪ੍ਰੋਗਰਾਮ ਮੈਂ ਘੱਟ ਵੇਖੇ ਆ ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਮਿਲੀ ਆ। ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਹੈ, ਪੜ੍ਹਾਈ ਦੀ ਵੀ, ਖੇਡਾਂ ਦੀ ਵੀ, ਤੇ ਜਿੱਥੇ ਕਿ ਵੇਖੋ ਇਹੋ ਜਿਹੇ ਗੱਤਕਾ ਜਾਂ ਸੱਭਿਆਚਾਰ ਬਾਰੇ, ਧਾਰਮਿਕ ਗੀਤਾਂ ਬਾਰੇ, ਕੋਰੀਓਗ੍ਰਾਫੀ ਆ, ਹੋਰ ਕਈ ਕੁਛ ਉੱਥੇ ਸਿਖਾਇਆ ਜਾਂਦਾ ਬੱਚਿਆਂ ਨੂੰ। ਬੱਚੇ ਵੀ ਬਹੁਤ ਸਾਰੇ ਇੱਥੇ, ਮਾਲਕ ਦੀ ਬੜੀ ਕਿਰਪਾ ਵਾ, ਵਧੀਆ ਸਕੂਲ ਕਰਕੇ ਲੋਕ ਬੱਚੇ ਵੀ ਇੱਥੇ ਬਹੁਤ ਆਉਂਦੇ ਨੇ। ਮੈਂ ਮੁਬਾਰਕਬਾਦ ਦਿੰਦਾ, ਬਹੁਤ ਮਿਹਨਤ ਕੀਤੀ ਆ, ਬੜਾ ਵਧੀਆ ਪ੍ਰੋਗਰਾਮ ਹੈ। ਜੀ ਤਾਂ ਨਹੀਂ ਕਰਦਾ ਜਾਣ ਨੂੰ, ਪਰ ਸਾਡੀਆਂ ਮਜਬੂਰੀਆਂ, ਅਸੀਂ ਕਈਆਂ ਥਾਵਾਂ ਤੇ ਟਾਈਮ ਦਿੱਤੇ ਹੁੰਦੇ ਆ, ਇਸ ਕਰਕੇ ਸਾਨੂੰ ਜਾਣਾ ਪੈਂਦਾ। ਪਰ ਇਹੋ ਜਿਹੇ ਪ੍ਰੋਗਰਾਮ ਵੇਖ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ, ਸਮਾਜ ਨੂੰ ਸਿੱਖਿਆ ਮਿਲਦੀ ਆ, ਸਮਾਜ ਨੂੰ ਇੱਕ ਬੜਾ ਵਧੀਆ ਮੈਸੇਜ ਆਉਂਦਾ ਵਾ, ਸਾਨੂੰ ਇਤਿਹਾਸ ਬਾਰੇ ਪਤਾ ਲੱਗਦਾ। ਇਸ ਤਰ੍ਹਾਂ ਦੇ ਪ੍ਰੋਗਰਾਮ ਸਾਨੂੰ ਸਭ ਨੂੰ ਕਰਾਉਣੇ ਚਾਹੀਦੇ ਆ ਸਕੂਲਾਂ 'ਚ, ਜਿੱਥੋਂ ਸਾਨੂੰ ਬੱਚਿਆਂ ਨੂੰ ਕੋਈ ਨਾ ਕੋਈ ਚੰਗੀ ਸੇਧ ਮਿਲੇ। ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਸਾਡੇ ਭਰਾ ਦਿਨ ਦੁੱਗਣੀ ਤੇ ਚੌਗੁਣੀ ਤਰੱਕੀ ਕਰਨ ਅਤੇ ਇਹ ਸਕੂਲ ਵੀ ਇਸੇ ਤਰ੍ਹਾਂ ਆਪਸ ਵਿੱਚ ਭਾਈਚਾਰਾ, ਪਿਆਰ, ਬੱਚਿਆਂ ਨੂੰ ਇੱਥੋਂ ਦੇ ਬੱਚੇ ਪੜ੍ਹ ਕੇ ਬੜੇ ਬੜੇ ਵੱਡੇ ਅਫਸਰ ਬਣੇ ਆ, ਕੋਈ ਕਰਨਲ ਬਣਿਆ, ਸਾਡੇ ਭਾਈ ਸਾਹਿਬ ਖੜੋਤੇ ਆ, ਇਹਨਾਂ ਦੇ ਬੇਟੇ ਇੱਥੋਂ ਪੜ੍ਹ ਕੇ ਗਏ, ਕਰਨਲ ਬਣੇ, ਹੋਰ ਵੀ ਬਹੁਤ ਸਾਰੇ ਆ, ਕੋਈ ਕੋਈ ਕਿਹੜੇ ਅਹੁਦੇ ਤੇ ਆ, ਚੰਗੇ ਚੰਗੇ ਅਫਸਰ ਬਣ ਕੇ ਗਏ ਆ। ਤੇ ਇਸ ਕਰਕੇ ਮੈਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੋ ਇੱਥੇ ਇਹਨਾਂ ਨੂੰ ਸ਼- ਹੋਰ ਸ਼ਕਤੀ ਦੇਵੀਂ, ਤਾਂ ਜੋ ਲੋਕਾਂ ਨੂੰ ਪੜ੍ਹਾਈ ਦੇ ਨਾਲ ਨਾਲ ਇੱਕ ਚੰਗਾ ਸਮਾਜ ਸਿਰਜਣ ਦੀ ਵਧੀਆ ਸ਼ਕਤੀ ਦੇਵੀਂ, ਜਿਹੜਾ ਕਿ ਇਹ ਵਧੀਆ ਸਮਾਜ ਸਿਰਜਣ ਸਿਰਜ ਸਕਣ ਅਤੇ ਇਲਾਕੇ 'ਚ ਇਹਨਾਂ ਦਾ ਮਾਣ ਸਤਿਕਾਰ ਬਣਿਆ ਰਵੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅੱਠ ਮਾਰਚ ਦਿਨ ਸ਼ਨੀਵਾਰ ਨੂੰ ਸਾਲਾਨਾ ਇਨਾਮ ਵੰਡ ਸਮਾਰੋਹ ਆ ਜਿਹੜਾ ਉਹ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਵੱਲੋਂ ਕੋਰੀਓਗ੍ਰਾਫੀ, ਗੀਤ, ਨਾਟਕ, ਕਵੀਸ਼ਰੀ, ਇਸ ਤਰੀਕੇ ਦੀਆਂ ਬਹੁਤ ਸਾਰੇ ਇਵੈਂਟਸ ਨੇ ਜਿਹੜੇ ਉਹ ਕੀਤੇ ਗਏ, ਜਿਨ੍ਹਾਂ ਦੇ ਵਿੱਚ ਕੁਝ ਸਮਾਜਿਕ ਇਵੈਂਟ ਸੀਗੇ, ਸਮਾਜ ਨੂੰ ਸੇਧ ਦੇਣ ਵਾਲੇ ਕੁਝ ਇਵੈਂਟ ਸੀਗੇ ਤੇ ਨਾਲ ਦੀ ਨਾਲ ਬਹੁਤਾ ਜਿਹੜਾ ਇਹਦਾ ਟੱਚ ਸੀਗਾ ਧਾਰਮਿਕ ਸੀਗਾ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਆ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ, ਉਸ ਤੋਂ ਬਾਅਦ ਪਰਿਵਾਰ ਵਿਛੋੜਾ, ਉਸ ਤੋਂ ਅੱਗੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਜਫਰਨਾਮਾ, ਗੱਤਕਾ, ਇਹੋ ਜਿਹੇ ਇਵੈਂਟਸ ਬਹੁਤ ਦਿਲਚਸਪੀ ਦੇ ਨਾਲ ਬੱਚਿਆਂ ਨੇ ਜਿਹੜੇ ਉਹ ਕੀਤੇ ਆ ਔਰ ਸੰਗਤ ਵੱਲੋਂ ਵੀ ਬਹੁਤ ਭਰਵਾਂ ਹੰਗਾਰਾ ਮਿਲਿਆ। ਜ਼ਿਕਰਯੋਗ ਹੈ ਕਿ ਇੱਕ ਖਾਸ ਜਿਹੜਾ ਵਾ ਉਹ ਨਾਟਕ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ, ਇਹ ਨਾਟਕ ਇਸ ਸਟੇਜ ਦੇ ਉੱਪਰ ਖੇਡਿਆ ਗਿਆ। ਇਸ ਨਾਟਕ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜੋ ਲਾਹੌਰ ਦਰਬਾਰ ਦੀ ਅਧੋਗਤੀ, ਕਤਲੋਗਾਰਤ, ਉਸ ਚੀਜ਼ ਦਾ ਜਿਹੜਾ ਜ਼ਿਕਰ ਆ ਉਹ ਕੀਤਾ ਗਿਆ। ਉਸ ਤੋਂ ਅੱਗੇ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾਂ, ਜੋ ਅੰਗਰੇਜ਼ਾਂ ਨੇ ਗਦਾਰੀ ਤੇ ਧੋਖੇ ਨਾਲ ਉਹਨਾਂ ਨਾਲ ਸਲੂਕ ਕੀਤਾ, ਉਸ ਨੂੰ ਬਖੂਬੀ ਚਿਤਰਿਆ। ਤੇ ਇੱਕ ਜਿਹੜਾ ਇਸ ਨਾਟਕ ਦਾ ਮੈਸੇਜ ਸੀਗਾ ਉਹ ਇਹੀ ਸੀਗਾ ਕਿ ਗੁਰੂ ਦੀ ਸਿੱਖਿਆ ਜਿਹੜੀ ਆ ਉਹ ਬੰਦੇ ਦਾ ਜੀਵਨ ਬਦਲ ਸਕਦੀ ਹੈ। ਦਲੀਪ ਸਿੰਘ ਜਦੋਂ ਉਹਨੂੰ ਇੰਗਲੈਂਡ ਲੈ ਜਾਂਦੇ ਆ ਤਾਂ ਉੱਥੇ ਜਾ ਕੇ ਉਹ ਜਿਹੜਾ ਵਾ ਉਹ ਈਸਾਈ ਧਰਮ ਧਾਰਨ ਕਰ ਲੈਂਦਾ ਹੈ, ਪਰ ਜਦੋਂ ਫਿਰ ਉਹਦਾ ਆਪਣੀ ਮਾਂ ਦੇ ਨਾਲ ਮਿਲਾਪ ਹੁੰਦਾ ਹੈ ਤਾਂ ਉਹ ਫਿਰ ਸਿੱਖ ਧਰਮ ਦੇ ਵਿੱਚ ਆ ਜਾਂਦਾ ਹੈ। ਸੋ ਇੱਥੋਂ ਸਿੱਖਿਆ ਹੀ ਮਿਲਦੀ ਆ ਕਿ ਜਿਹੋ ਜਿਹਾ ਅਧਿਆਪਕ ਹੋਊਗਾ ਬੱਚੇ ਦੇ ਉੱਪਰ ਉਹਦਾ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਏਗਾ। ਇਸ ਦੇ ਨਾਲ ਹੀ ਜਿਹੜੀ ਨਵੀਂ ਇਮਾਰਤ ਬਣ ਰਹੀ ਆ ਸਿੱਖ ਇੰਟਰਨੈਸ਼ਨਲ ਸਕੂਲ ਦੀ, ਉਸ ਇਮਾਰਤ ਦੇ ਵਿੱਚ ਵੀ ਬਹੁਤ ਸਾਰੇ ਸੱਜਣਾਂ ਨੇ ਜਿਹੜਾ ਵਾ ਉਹ ਯੋਗਦਾਨ ਦਿੱਤਾ। ਐਮ ਐਲ ਏ ਸ਼੍ਰੀ ਨਰੇਸ਼ ਕਟਾਰੀਆ ਜੀ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਆ। ਮੈਂ ਬਹੁਤ ਧੰਨਵਾਦੀ ਹਾਂ ਸਮੂਹ ਇਲਾਕਾ ਨਿਵਾਸੀਆਂ ਦਾ, ਸਮੂਹ ਮਾਤਾ ਪਿਤਾ ਸਾਹਿਬਾਨ ਦਾ, ਬੱਚਿਆਂ ਦਾ, ਇਹਨਾਂ ਦੇ ਕੋਚ ਸਾਹਿਬਾਨ ਦਾ, ਇਹਨਾਂ ਦੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਇਹਨਾਂ ਨੂੰ ਤਿਆਰੀ ਕਰਵਾਈ ਹੈ, ਔਰ ਸਮੂਹ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਇਲਾਕੇ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਮੈਂ ਇਹੀ ਕੁਝ ਸੰਬੋਧਨ ਕਰਨ ਆਇਆ ਵਾਂ। ਮੈਂ ਕੋਈ ਸੰਤ ਬਾਬਾ ਨਹੀਂ, ਕੋਈ ਪ੍ਰਚਾਰਕ ਨਹੀਂ, ਇਹ ਭੁੱਲਿਆਂ ਨੂੰ ਵਾਪਸ ਲੈ ਕੇ ਆਣਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਇਹ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਮੇਰੀ ਡਿਊਟੀ ਲਾਈ ਸੀਗੀ ਤੇ ਬਾਪੂ ਬਾਪੂ ਦਾ ਹੁਕਮ ਵੀ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਉਹ ਵੀ ਮੈਂ ਗੁਰੂ ਦਾ ਹੁਕਮ ਮੰਨਦਾ ਹੋਇਆ ਇੱਥੇ ਅੱਜ ਪਹੁੰਚਿਆ ਵਾਂ। ਤੇ ਮੈਂ ਚਾਹੁੰਦਾ ਕਿ ਆਪਣੇ ਗੁਰਸਿੱਖ ਵੀਰਾਂ ਨੂੰ ਜਿਹੜੇ ਭੁੱਲ ਗਏ ਆ, ਗੁਰੂ ਦਾ ਹੁਕਮ ਕੀ ਸੀਗਾ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਹੈ।
ਜਦੋਂ ਮੈਂ ਛੋਟਾ ਸੀਗਾ, ਸਾਡੇ ਮਾਂ ਪਿਓ ਦਾ ਹੁਕਮ ਦੀ ਪਾਲਣਾ ਕਰਦੇ ਸੀਗੇ, ਆਪ ਵੀ ਬਾਣੀ ਪੜ੍ਹਦੇ ਸੀ, ਸਾਨੂੰ ਪੜ੍ਹਨ ਨੂੰ ਕਿਹਾ ਜਾਂਦਾ ਸੀਗਾ। ਤੇ ਅੱਜ ਬਾਣੀ ਚੋਂ ਜੋ ਕੁਝ ਪ੍ਰਾਪਤ ਕੀਤਾ, ਮੇਰੀ ਕਹਾਣੀ ਹੈ ਭਿਖਾਰੀ ਤੇ ਰਾਜਾ। ਜੋ ਕੋਈ ਰਾਜਾ ਹੈ ਕਹਿੰਦਾ ਆਪਣੇ ਕੋਲ ਇੰਗਲੈਂਡ ਅੱਜ ਪਚਵੰਜਾ ਸਤਵੰਜਾ ਸਾਲ ਹੋ ਗਏ, ਉੱਥੇ ਸਭ ਕੁਝ ਹੈ, ਪਰ ਉਹ ਵੀ ਛੱਡਤਾ ਸਭ ਕੁਝ। ਉਸ ਤੋਂ ਉੱਤੇ ਵੀ ਸੁੱਖ ਹੈ, ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਅੱਜ ਤਕਰੀਬਨ ਅੱਠ ਫ੍ਰੀ ਸਕੂਲ ਅਸੀਂ ਚਲਾ ਰਹੇ ਹਾਂ ਔਰ ਪੰਜ ਹਜ਼ਾਰ ਪੰਜ ਸੌ ਬੱਚਿਆਂ ਦੀ ਫੀਸਾਂ ਦੇ ਕੇ, ਕਿਉਂਕਿ ਇਹ ਬ- ਅੱਜ ਸਮੇਂ ਦੀ ਲੋੜ ਹੈ, ਬੱਚਿਆਂ ਨੂੰ ਵੱਡੀ ਵੱਡੀਆਂ ਪੜ੍ਹਾਈਆਂ ਕਰਾਈਏ ਤੇ ਗੁਰੂ ਨਾਲ ਜੋੜੀਏ, ਜਿਹੜਾ ਕਿ ਮਾਤਾ ਪਿਤਾ ਦਾ ਫਰਜ਼ ਸੀਗਾ। ਬੱਚਿਆਂ ਦੇ ਮਾਤਾ ਪਿਤਾ ਭੁੱਲ ਗਏ, ਮੈਂ ਦੇਖਿਆ ਇਹਨਾਂ ਪਚਵੰਜਾ ਸਾਲਾਂ 'ਚ। ਤੇ ਮੈਂ ਦਾਦਾ ਨਾਨਾ ਬਣ ਕੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂ ਕਰਦਾ ਤੇ ਜਿਹੜਾ ਪੜ੍ਹਾਕੂ ਬੱਚਾ ਹੁੰਦਾ ਹੈ, ਉਹਨਾਂ ਫਾਰਮ ਭਰ ਲਈਦਾ ਹੈ ਤੇ ਆਪਾਂ ਫੀਸਾਂ ਅੱਜ ਤਕਰੀਬਨ ਚਾਲੀ ਲੱਖ ਰੁਪਏ ਮਹੀਨੇ ਦੀਆਂ ਬੱਚਿਆਂ ਦੀ ਫੀਸਾਂ ਉਹਨਾਂ ਦੇ ਅਕਾਊਂਟ 'ਚ ਜਾਂਦੀਆਂ ਨੇ। ਸੋ ਮੈਂ ਇਹੀ ਕਹਾਂਗਾ ਕਿ ਬਈ ਇਸ ਸਕੂਲ ਦੇ ਵਿਚਕਾਰ ਮੈਂ ਦੇਖਿਆ ਪ੍ਰੋਗਰਾਮ, ਬੜੀ ਚੜ੍ਹਦੀ ਕਲਾ ਪ੍ਰੋਗਰਾਮ ਹੋ ਰਿਹਾ ਸੀਗਾ ਔਰ ਜਿੱਥੇ ਗੁਰਮਤਿ ਦਿੱਤੀ ਜਾਂਦੀ, ਉੱਥੇ ਵੱਡੀ ਵੱਡੀ ਪੜ੍ਹਾਈਆਂ ਕਰਾਈ ਜਾਂਦੀਆਂ ਨੇ। ਆਪਾਂ ਇੱਦਾਂ ਦੇ ਹੋਰ ਸਕੂਲ ਖੋਲ੍ਹੀਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਮੀਡੀਆ ਥਰੂ ਸੰਗਤਾਂ ਦਾ ਸੁਨੇਹਾ ਪਹੁੰਚਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।